ਦੋਸਤੋ, ਮਨੁੱਖ ਆਪਣੇ ਜੀਵਨ ਵਿੱਚ ਜਿਵੇਂ ਦੇ ਕਰਮ ਕਰਦਾ ਏ, ਉਸੇ ਤਰ੍ਹਾਂ ਹੀ ਉਸਦੇ ਕਰਮਾਂ ਦਾ ਫਲ ਇਕੱਠਾ ਹੁੰਦਾ ਜਾਂਦਾ ਏ। ਜਦੋਂ ਕੁਝ ਲੋਕਾਂ ਤੋਂ ਬੁਰੇ ਕਰਮ ਹੋ ਜਾਂਦੇ ਨੇ ਜਾਂ ਕੁਝ ਗਲਤੀਆਂ ਹੋ ਜਾਂਦੀਆਂ ਨੇ, ਤਾਂ ਉਹ ਪਛਤਾਵਾ ਕਰਨ ਦਾ ਰਾਹ ਲੱਭਦੇ ਨੇ ਜਾਂ ਆਤਮ ਹੱਤਿਆ ਕਰਕੇ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦਾ ਯਤਨ ਕਰਦੇ ਨੇ ਤੇ ਸੋਚਦੇ ਨੇ ਕਿ ਸ਼ਾਇਦ ਇਸ ਤਰ੍ਹਾਂ ਉਹਨਾਂ ਨੂੰ ਇਸ ਦੁੱਖ ਤੋਂ ਮੁਕਤੀ ਮਿਲ ਜਾਏਗੀ। ਪਰ ਅਜਿਹੀ ਸੋਚ ਰੱਖਣ ਵਾਲੇ ਲੋਕ ਮੂਰਖ ਹੁੰਦੇ ਨੇ। ਉਹ ਇਹ ਨਹੀਂ ਜਾਣਦੇ ਕਿ ਭਾਵੇਂ ਕੁਝ ਵੀ ਕਰ ਲਓ, ਪਰ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਣਾ। ਸੋ ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਅਸੀਂ ਜਾਣਾਂਗੇ ਕਿ ਮਨੁੱਖ ਨੂੰ ਪਿਛਲੇ ਜਨਮ ਦਾ ਵੀ ਕਰਜ਼ਾ ਕਿਵੇਂ ਚੁਕਾਉਣਾ ਪੈਂਦਾ ਹੈ। ਆਓ ਚੱਲਦੇ ਹਾਂ ਕਹਾਣੀ ਵੱਲ। ਇੱਕ ਵਾਰ ਦੀ ਗੱਲ ਏ, ਪਿੰਡ ਤੋਂ ਬਾਹਰ-ਬਾਹਰ ਵਸਦੇ ਜੰਗਲ ਵਿੱਚ ਇੱਕ ਮਹਾਤਮਾ ਜੀ ਦਾ ਆਸ਼ਰਮ ਸੀ। ਉਹ ਮਹਾਤਮਾ ਬਹੁਤ ਹੀ ਗਿਆਨੀ ਸਨ। ਲੋਕ ਦੂਰੋਂ ਦੂਰੋਂ ਉਹਨਾਂ ਕੋਲ ਗਿਆਨ ਪ੍ਰਾਪਤ ਕਰਨ ਲਈ ਆਉਂਦੇ। ਇੱਕ ਦਿਨ ਜਦੋਂ ਉਹ ਮਹਾਤਮਾ ਆਈਆਂ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਤਾਂ ਉਸ ਸਮੇਂ ਉਹਨਾਂ ਦੇ ਇੱਕ ਚੇਲੇ ਨੇ ਪੁੱਛਿਆ ਕਿ ਗੁਰੂਦੇਵ, ਮੈਂ ਇਹ ਜਾਣਨਾ ਚਾਹੁੰਦਾ ਕਿ ਕੀ ਮਨੁੱਖ ਨੂੰ ਪਿਛਲੇ ਜਨਮ ਦਾ ਕਰਜ਼ਾ ਵੀ ਚੁਕਾਉਣਾ ਪੈਂਦਾ ਏ ਤੇ ਮੌਤ ਤੋਂ ਬਾਅਦ ਮਨੁੱਖ ਦੀ ਆਤਮਾ ਆਪਣੇ ਨਾਲ ਕੀ ਕੀ ਲੈ ਕੇ ਜਾਂਦੀ ਏ? ਉਹ ਸਾਰੀਆਂ ਚੀਜ਼ਾਂ ਮਨੁੱਖ ਦੀ ਮੌਤ ਤੋਂ ਬਾਅਦ ਅਗਲੇ ਜਨਮ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ? ਆਪਣੇ ਚੇਲੇ ਦੁਆਰਾ ਪੁੱਛੇ ਗਏ ਪ੍ਰਸ਼ਨ ਸੁਣ ਕੇ ਮਹਾਤਮਾ ਜੀ ਮੁਸਕਰਾ ਪਏ। ਮਹਾਤਮਾ ਜੀ ਜਵਾਬ ਦਿੰਦੇ ਕਹਿਣ ਲੱਗੇ ਕਿ ਇਹ ਸੱਚ ਏ ਕਿ ਮਨੁੱਖ ਨੂੰ ਆਪਣੇ ਪਿਛਲੇ ਜਨਮ ਦਾ ਕਰਜ਼ਾ ਚੁਕਾਉਣਾ ਹੀ ਪੈਂਦਾ ਏ ਤੇ ਮੌਤ ਤੋਂ ਬਾਅਦ ਵੀ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਆਤਮਾ ਦੇ ਨਾਲ ਹੀ ਰਹਿੰਦੀਆਂ ਨੇ ਤੇ ਉਹਨਾਂ ਦਾ ਪ੍ਰਭਾਵ ਮਨੁੱਖ ਦੇ ਅਗਲੇ ਜਨਮ ਤੇ ਵੀ ਪੈਂਦਾ ਏ। ਮਹਾਤਮਾ ਜੀ ਨੇ ਕਿਹਾ, ਅੱਜ ਮੈਂ ਤੁਹਾਨੂੰ ਇਸੇ ਵਿਸ਼ੇ ਤੇ ਹੀ ਇੱਕ ਕਥਾ ਸੁਣਾਵਾਂਗਾ। ਤੁਸੀਂ ਇਸ ਕਥਾ ਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਆਪਣੇ ਸਾਰੇ ਹੀ ਸਵਾਲਾਂ ਦੇ ਜਵਾਬ ਜ਼ਰੂਰ ਮਿਲ ਜਾਣਗੇ। ਮਹਾਤਮਾ ਜੀ ਨੇ ਕਥਾ ਸੁਣਾਉਣੀ ਸ਼ੁਰੂ ਕੀਤੀ। ਇੱਕ ਵਾਰ ਦੀ ਗੱਲ ਏ, ਕਿਸੇ ਸ਼ਹਿਰ ਵਿੱਚ ਸ਼ੰਭੂ ਨਾਮ ਦਾ ਇੱਕ ਬ੍ਰਾਹਮਣ ਰਹਿੰਦਾ ਸੀ। ਉਸ ਦੀ ਪਤਨੀ ਦਾ ਨਾਂ ਸ਼ੋਭਾ ਸੀ। ਉਹ ਦੋਵੇਂ ਹੀ ਗਰੀਬ ਸਨ, ਪਰ ਆਪਣੇ ਪਰਿਵਾਰ ਵਿੱਚ ਹਸੀ ਖੁਸ਼ੀ ਰਹਿ ਰਹੇ ਸਨ। ਭਾਵੇਂ ਕਿ ਸ਼ੰਭੂ ਦਾ ਜਨਮ ਇੱਕ ਗਰੀਬ ਪਰਿਵਾਰ ਵਿੱਚ ਹੋਇਆ ਸੀ, ਪਰ ਉਹ ਬਹੁਤ ਹੀ ਹੁਸ਼ਿਆਰ ਤੇ ਮਿਹਨਤੀ ਸੀ। ਜਦੋਂ ਉਹ ਗਰੀਬ ਸੀ, ਉਸ ਨੂੰ ਧਨ ਦੀ ਵੀ ਕੋਈ ਜ਼ਿਆਦਾ ਚਾਹ ਨਹੀਂ ਸੀ, ਪਰ ਜਿਵੇਂ-ਜਿਵੇਂ ਮਿਹਨਤ ਕਰਕੇ ਉਸ ਕੋਲ ਧਨ ਆਉਣ ਲੱਗਾ ਤਾਂ ਉਹ ਦਿਨ ਰਾਤ ਉਸ ਧਨ ਨੂੰ ਵਧਾਉਣ ਦੀ ਚਿੰਤਾ ਵਿੱਚ ਡੁੱਬਾ ਰਹਿੰਦਾ। ਉਸ ਦੀ ਪਤਨੀ ਸ਼ੋਭਾ ਵੀ ਬਹੁਤ ਹੀ ਧਨ ਦੀ ਲਾਲਚੀ ਸੀ। ਦੋਸਤੋ, ਤੁਸੀਂ ਤਾਂ ਜਾਣਦੇ ਹੀ ਹੋ ਕਿ ਧਨ ਦੀ ਲਾਲਸਾ ਅਜਿਹੀ ਹੁੰਦੀ ਹੈ ਜੋ ਵੱਧਦੇ ਧਨ ਦੇ ਨਾਲ-ਨਾਲ ਵੱਧਦੀ ਹੀ ਚਲੀ ਜਾਂਦੀ ਹੈ। ਹੁਣ ਸ਼ੰਭੂ ਵੀ ਅਜਿਹਾ ਸੋਚਦਾ ਕਿ ਕਾਸ਼ ਉਸ ਨੂੰ ਕੋਈ ਅਜਿਹੀ ਤਕਨੀਕ ਮਿਲ ਜਾਏ, ਕੋਈ ਅਜਿਹਾ ਤਰੀਕਾ ਮਿਲ ਜਾਏ ਜਿਸ ਨਾਲ ਕੁਝ ਹੀ ਦਿਨਾਂ ਵਿੱਚ ਉਸਦੇ ਧਨ ਵਿੱਚ ਹਜ਼ਾਰਾਂ ਗੁਣਾ ਵਾਧਾ ਹੋ ਜਾਏ। ਪਹਿਲਾਂ ਪਹਿਲਾਂ ਉਹ ਧਨ ਮਾਇਆ ਨੂੰ ਚੰਚਲ ਤੇ ਹੱਥਾਂ ਦੀ ਮੈਲ ਸਮਝਦਾ ਸੀ ਤੇ ਕਹਿੰਦਾ ਹੁੰਦਾ ਸੀ ਕਿ ਧਨ ਦਾ ਕੀ ਏ, ਉਹ ਤਾਂ ਹਮੇਸ਼ਾ ਆਉਂਦਾ ਜਾਂਦਾ ਹੀ ਰਹਿੰਦਾ ਏ।
ਪਹਿਲਾਂ ਉਸ ਦੀ ਰੱਬ ਵਿੱਚ ਵੀ ਬਹੁਤ ਸ਼ਰਧਾ ਸੀ, ਪਰ ਸਮਾਂ ਬੀਤਣ ਦੇ ਨਾਲ-ਨਾਲ ਧਨ ਦੇ ਲਾਲਚ ਦੀ ਭੜਕਦੀ ਹੋਈ ਅੱਗ ਨੇ ਉਸ ਦੇ ਸਾਰੇ ਗੁਣਾਂ ਨੂੰ ਸਾੜ ਕੇ ਰੱਖ ਦਿੱਤਾ। ਧਨ ਦੀ ਲਾਲਸਾ ਨੇ ਉਸ ਦੀ ਅੰਤਰਾਤਮਾ ਨੂੰ ਹਮੇਸ਼ਾ ਲਈ ਚੁੱਪ ਕਰਾ ਦਿੱਤਾ। ਪਹਿਲਾਂ ਜਦੋਂ ਵੀ ਸ਼ੰਭੂ ਦੇ ਘਰ ਕੋਈ ਸਾਧੂ ਮਹਾਤਮਾ ਆਉਂਦਾ ਤਾਂ ਉਸ ਦਾ ਚਿਹਰਾ ਫੁੱਲਾਂ ਵਾਂਗ ਖਿੜ ਜਾਂਦਾ ਤੇ ਉਹ ਖੁਸ਼ੀ-ਖੁਸ਼ੀ ਉਹਨਾਂ ਨੂੰ ਦਾਨ ਪੁੰਨ ਕਰਦਾ ਤੇ ਰੋਟੀ ਪਾਣੀ ਦੀ ਵੀ ਸੇਵਾ ਕਰਦਾ। ਪਰ ਹੁਣ ਆਦਰ ਸਤਿਕਾਰ ਦੇ ਸਮੇਂ ਚਿਹਰੇ ਤੇ ਨਿਰਾਸ਼ਾ ਤੇ ਮਾਯੂਸੀ ਹੀ ਛਾਏ ਰਹਿੰਦੇ। ਸ਼ੰਭੂ ਦੇ ਦਰ ਤੇ ਇੱਕ ਬਿਰਧ ਸਾਧੂ ਆਇਆ ਤੇ ਉਸਨੇ ਆ ਕੇ ਸ਼ੰਭੂ ਨੂੰ ਕਿਹਾ ਕਿ ਮੈਂ ਯਾਤਰੀ ਹਾਂ ਤੇ ਮੈਂ ਅੱਗੇ ਹਰਿਦੁਆਰ ਜਾਣਾ ਏ। ਅੱਜ ਦੀ ਰਾਤ ਬਿਤਾਉਣ ਲਈ ਜੇ ਮੈਨੂੰ ਜਗ੍ਹਾ ਮਿਲ ਜਾਏ ਤਾਂ ਚੰਗਾ ਹੋਵੇਗਾ। ਮੈਂ ਬੜੀ ਆਸ ਨਾਲ ਤੁਹਾਡੇ ਦਰ ਤੇ ਆਇਆ। ਉਸ ਸਾਧੂ ਦਾ ਚਿਹਰਾ ਸੰਤੋਖ ਦੀ ਮੂਰਤ ਸੀ, ਅੱਖਾਂ ਵਿੱਚੋਂ ਅੰਮ੍ਰਿਤ ਤੇ ਮੂੰਹ ਵਿੱਚ ਸ਼ਹਿਦ ਵਰਗੀ ਮਿਠਾਸ, ਜਿਸ ਕਾਰਨ ਜਿਵੇਂ ਸ਼ੰਭੂ ਦਾ ਦਿਲ ਭਗਤੀ ਭਾਵ ਨਾਲ ਭਰ ਗਿਆ ਹੋਵੇ। ਉਹ ਉਹਨਾਂ ਨੂੰ ਪ੍ਰਣਾਮ ਕਰਦਿਆਂ ਹੋਇਆਂ ਬੋਲਿਆ, ਜ਼ਰੂਰ ਮਹਾਤਮਾ ਜੀ, ਤੁਹਾਡੀ ਸੇਵਾ ਕਰਨਾ ਤਾਂ ਮੇਰਾ ਧਰਮ ਹੈ। ਤਾਂ ਸਾਧੂ ਮੁਸਕਰਾਉਂਦੇ ਹੋਏ ਬੋਲੇ, ਪੁੱਤਰ, ਅੱਜ ਕੱਲ੍ਹ ਦੇ ਸਮੇਂ ਵਿੱਚ ਤੁਹਾਡੇ ਵਰਗੇ ਭਗਤੀ ਭਾਵ ਵਾਲੇ ਪੁਰਸ਼ ਬੜੀ ਮੁਸ਼ਕਲ ਨਾਲ ਮਿਲਦੇ ਨੇ। ਇਹ ਸੰਸਾਰ ਵਿੱਚ ਧਰਮ ਦਾ ਭਾਵ ਹੀ ਜਿਵੇਂ ਖਤਮ ਹੋ ਗਿਆ ਏ। ਇਸ ਤਰ੍ਹਾਂ ਸਾਧੂ ਦੇ ਮੂੰਹ ਤੋਂ ਆਪਣੀ ਪ੍ਰਸ਼ੰਸਾ ਸੁਣ ਕੇ ਸ਼ੰਭੂ ਦਾ ਦਿਲ ਖਿੜ ਉੱਠਿਆ ਤੇ ਉਹ ਕਹਿਣ ਲੱਗਾ, ਮਹਾਰਾਜ, ਜੇ ਅਸੀਂ ਤੁਹਾਡੇ ਵਰਗੇ ਸੰਤਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਇਸ ਮਾਨਸ ਜਨਮ ਦਾ ਕੀ ਲਾਭ? ਅਜਿਹਾ ਕਹਿੰਦੇ ਹੋਏ ਸ਼ੰਭੂ ਉਸ ਮਹਾਤਮਾ ਨੂੰ ਆਪਣੇ ਘਰ ਦੇ ਅੰਦਰ ਲੈ ਗਿਆ। ਜਦੋਂ ਉਹਨਾਂ ਨੇ ਘਰ ਵਿੱਚ ਪ੍ਰਵੇਸ਼ ਕੀਤਾ ਤਾਂ ਸ਼ੰਭੂ ਨੇ ਉਹਨਾਂ ਦੇ ਸਵਾਗਤ ਤੇ ਸਤਿਕਾਰ ਵਿੱਚ ਕੋਈ ਕਮੀ ਨਹੀਂ ਛੱਡੀ। ਉਹਨਾਂ ਲਈ ਸਵਾਦਿਸ਼ਟ ਭੋਜਨ ਬਣਵਾਏ, ਕਈ ਪ੍ਰਕਾਰ ਦੀਆਂ ਮਠਿਆਈਆਂ ਬਣਵਾਈਆਂ। ਭਾਵੇਂ ਕਿ ਸ਼ੰਭੂ ਅੱਜਕੱਲ੍ਹ ਸਾਧੂਆਂ ਨੂੰ ਦਾਨ ਸੇਵਾ ਦੇਣ ਦੇ ਪੱਖ ਵਿੱਚ ਨਹੀਂ ਸੀ, ਪਰ ਉਸ ਮਹਾਤਮਾ ਦੀਆਂ ਗੱਲਾਂ ਵਿੱਚ ਕੁਝ ਐਸੀ ਸ਼ਕਤੀ ਸੀ ਕਿ ਸਾਲਾਂ ਪੁਰਾਣੇ ਵਿਚਾਰ ਚੰਦ ਹੀ ਪਲਾਂ ਵਿੱਚ ਬਦਲ ਗਏ, ਜਿਵੇਂ ਸੁੱਕੀ ਧਰਤੀ ਤੇ ਇੱਕ ਦਿਨ ਦੀ ਬਾਰਿਸ਼ ਨਾਲ ਹਰਿਆਲੀ ਛਾ ਜਾਂਦੀ ਏ। ਇਸ ਭਗਤੀ ਭਾਵ ਨਾਲ ਮਹਾਤਮਾ ਦਾ ਵੀ ਦਿਲ ਖੁਸ਼ ਹੋ ਗਿਆ। ਸੋ ਰਾਤ ਭਰ ਰੱਬ ਦੀਆਂ ਗੱਲਾਂ ਹੁੰਦੀਆਂ ਰਹੀਆਂ, ਗਿਆਨ ਤੇ ਭਗਤੀ ਦੀ ਚਰਚਾ ਚੱਲਦੀ ਰਹੀ। ਅੰਤ ਵਿੱਚ ਸ਼ੰਭੂ ਨੇ ਪੁੱਛਿਆ ਕਿ ਮਹਾਤਮਾ ਜੀ, ਤੁਸੀਂ ਸਾਧੂ ਕਿਵੇਂ ਬਣੇ? ਸਾਧੂ ਨੇ ਹੱਸ ਕੇ ਜਵਾਬ ਦਿੱਤਾ, ਪੁੱਤਰ, ਬੁਢਾਪਾ ਆ ਗਿਆ, ਹੁਣ ਸਾਰੀ ਉਮਰ ਗ੍ਰਹਿਸਥੀ ਜੀਵਨ ਵਿੱਚ ਥੋੜ੍ਹੀ ਫਸਿਆ ਰਹਾਂਗਾ। ਕੁਝ ਭਜਨ ਬੰਦਗੀ ਵੀ ਤਾਂ ਕਰਨੀ ਚਾਹੀਦੀ ਏ। ਰੱਬ ਦੀ ਕਿਰਪਾ ਨਾਲ ਮੈਂ ਬਹੁਤ ਧਨ ਕਮਾਇਆ, ਮੇਰੇ ਤਿੰਨ ਪੁੱਤਰ ਨੇ ਤੇ ਇੱਕ ਧੀ ਵੀ। ਹੁਣ ਸਾਰੀ ਧਨ ਦੌਲਤ ਉਹਨਾਂ ਵਿੱਚ ਵੰਡ ਦਿੱਤੀ ਏ ਤੇ ਹੁਣ ਮੈਂ ਤੀਰਥ ਯਾਤਰਾ ਲਈ ਜਾ ਰਿਹਾ। ਫਿਰ ਕੁਝ ਸਮੇਂ ਬਾਅਦ ਸ਼ੰਭੂ ਨੇ ਸਾਧੂ ਵੱਲ ਵੇਖਿਆ ਤੇ ਪੁੱਛਿਆ, ਤਾਂ ਕੀ ਤੁਸੀਂ ਆਪਣਾ ਸਾਰਾ ਕੁਝ ਬੱਚਿਆਂ ਨੂੰ ਦੇ ਦਿੱਤਾ ਏ ਜਾਂ ਆਪਣੇ ਕੋਲ ਵੀ ਕੁਝ ਰੱਖਿਆ ਏ? ਸਾਧੂ ਮੁਸਕਰਾਇਆ ਤੇ ਕਹਿਣ ਲੱਗਾ, ਪੁੱਤਰ, ਮੇਰੇ ਹੱਥ ਵਿੱਚ ਇਹ ਜੋ ਪੋਟਲੀ ਵੇਖ ਰਿਹਾ ਏ, ਇਸ ਦੇ ਵਿੱਚ ਮੈਂ ਚਾਰ ਸੌ ਸੋਨੇ ਦੀਆਂ ਮੋਹਰਾਂ ਰੱਖੀਆਂ ਹੋਈਆਂ ਨੇ। ਯਾਤਰਾ ਵਿੱਚ ਕਦੇ-ਕਦੇ ਧਨ ਦੀ ਲੋੜ ਵੀ ਪੈ ਜਾਂਦੀ ਏ। ਸੋ ਗੱਲਾਂ ਕਰਦੇ ਕਰਦੇ ਸਾਧੂ ਨੂੰ ਨੀਂਦ ਆ ਗਈ, ਪਰ ਸ਼ੰਭੂ ਦੀਆਂ ਅੱਖਾਂ ਖੁੱਲੀਆਂ ਹੋਈਆਂ ਸਨ। ਉਹ ਲਲਸਾਈਆਂ ਅੱਖਾਂ ਦੇ ਨਾਲ ਸਾਧੂ ਦੀ ਪੋਟਲੀ ਵੱਲ ਵੇਖ ਰਿਹਾ ਸੀ। ਇਹ ਸਾਰੀਆਂ ਗੱਲਾਂ ਉਸ ਦੀ ਪਤਨੀ ਸ਼ੋਭਾ ਨੇ ਵੀ ਸੁਣ ਲਈਆਂ। ਮੋਹਰਾਂ ਦਾ ਨਾਮ ਸੁਣ ਕੇ ਉਹਨਾਂ ਦੋਵਾਂ ਦਾ ਭਗਤੀ ਭਾਵ ਕਿਤੇ ਉੱਡ ਪੁੱਡ ਹੀ ਗਿਆ। ਰਾਤ ਦਾ ਪਹਿਲਾ ਪਹਿਰ ਬੀਤ ਗਿਆ। ਉਹ ਵਾਰ-ਵਾਰ ਮਹਾਤਮਾ ਦੀ ਪੋਟਲੀ ਵੱਲ ਹੀ ਵੇਖ ਰਹੇ ਸਨ ਤੇ ਮਨ ਹੀ ਮਨ ਕੁਝ ਸੋਚ ਰਹੇ ਸਨ। ਉਹਨਾਂ ਦੇ ਅੰਦਰ ਲੋਭ ਦੀ ਮਾਇਆ ਦਾ ਜਨਮ ਹੋ ਗਿਆ ਸੀ, ਪਰ ਸ਼ੰਭੂ ਦੀ ਅੰਤਰਾਤਮਾ ਉਸ ਨੂੰ ਇਹ ਨੀਚ ਕੰਮ ਕਰਨ ਤੋਂ ਰੋਕ ਰਹੀ ਸੀ। ਪਰ ਉਸ ਦੀ ਪਤਨੀ ਦਾ ਮਨ ਜਿਵੇਂ ਸੋਨੇ ਦੀਆਂ ਮੋਹਰਾਂ ਨੂੰ ਪ੍ਰਾਪਤ ਕਰਨ ਦੀ ਜ਼ਿੱਦ ਤੇ ਅੜ ਗਿਆ ਹੋਵੇ। ਕੁਝ ਸਮੇਂ ਦੇ ਲੰਬੇ ਸੰਘਰਸ਼ ਤੋਂ ਬਾਅਦ ਉਸ ਦੇ ਮਨ ਦਾ ਬੁਰਾ ਹਾਲ ਹੋ ਗਿਆ ਤੇ ਬੁਰਾਈ ਵਾਲਾ ਪਾਸਾ, ਧਨ ਦੌਲਤ ਨੂੰ ਪ੍ਰਾਪਤ ਕਰਨ ਦੀ ਲਾਲਸਾ ਦੀ ਇੱਛਾ ਉਸ ਤੇ ਭਾਰੂ ਪੈ ਗਈ। ਤਦ ਹੀ ਉਸ ਦੀ ਪਤਨੀ ਵੀ ਉਸ ਦੇ ਕੋਲ ਆ ਕੇ ਬੈਠ ਗਈ ਤੇ ਕਹਿਣ ਲੱਗੀ ਕਿ ਤੁਸੀਂ ਵੀ ਉਹੀ ਸੋਚ ਰਹੇ ਹੋ ਜੋ ਮੈਂ ਸੋਚ ਰਹੀ ਹਾਂ। ਇਸ ਸਾਧੂ ਨੇ ਤਾਂ ਆਪਣੀ ਬਹੁਤ ਸੇਵਾ ਕਰਾ ਲਈ, ਹੁਣ ਇਸ ਨੂੰ ਕੁਝ ਹਰਜਾਨਾ ਤਾਂ ਭਰਨਾ ਹੀ ਪਏਗਾ। ਤਦ ਸ਼ੰਭੂ ਆਪਣੀ ਪਤਨੀ ਨੂੰ ਕਹਿਣ ਲੱਗਾ, ਮੇਰੇ ਮਨ ਵਿੱਚ ਤਾਂ ਬਹੁਤ ਹੀ ਦੁਵਿਧਾ ਏ। ਸਾਡਾ ਕਰਤੱਵ ਹੈ ਕਿ ਦਰ ਤੇ ਆਏ ਦੀ ਸੇਵਾ ਕਰੀਏ, ਪਰ ਜੇ ਅਸੀਂ ਉਹਨਾਂ ਦੇ ਧਨ ਨੂੰ ਹੀ ਲੁੱਟ ਲਵਾਂਗੇ ਤਾਂ ਪਾਪ ਹੋਵੇਗਾ। ਸ਼ਾਇਦ ਸਾਨੂੰ ਐਸਾ ਨਹੀਂ ਕਰਨਾ ਚਾਹੀਦਾ। ਉਸ ਦੀ ਪਤਨੀ ਨੇ ਸ਼ੰਭੂ ਨੂੰ ਸਮਝਾਉਂਦਿਆਂ ਕਿਹਾ, ਤੁਸੀਂ ਕਿਸ ਤਰ੍ਹਾਂ ਦੀਆਂ ਬੇਫਾਇਦੇ ਵਾਲੀਆਂ ਗੱਲਾਂ ਕਰ ਰਹੇ ਹੋ? ਇਹ ਸਾਧੂ ਦੀ ਉਮਰ ਤਾਂ ਢਲ ਚੁੱਕੀ ਏ ਤੇ ਕੀ ਪਤਾ ਇਹ ਕਦੋਂ ਲੁਟਕ ਜਾਏ। ਇੱਕ ਤਰ੍ਹਾਂ ਨਾਲ ਹੁਣ ਵੀ ਇਹ ਅਨਾਥ ਹੀ ਹੈ, ਆਪਣੇ ਆਖਰੀ ਸਮੇਂ ਨੂੰ ਬਿਤਾਉਣ ਲਈ ਹਰਿਦੁਆਰ ਜਾ ਰਿਹਾ ਏ। ਤੁਸੀਂ ਆਪਣੇ ਮਨ ਨੂੰ ਰੋਕੋ ਤੇ ਸੋਨੇ ਦੀਆਂ ਮੋਹਰਾਂ ਨੂੰ ਲੈ ਲਵੋ। ਮੈਨੂੰ ਲੱਗਦਾ ਪਰਮਾਤਮਾ ਵੀ ਇਹੀ ਚਾਹੁੰਦਾ, ਇਸੇ ਕਾਰਨ ਇਹ ਸਾਧੂ ਸਾਡੇ ਕੋਲ ਆਇਆ ਤੇ ਜਿਹੜੀ ਗੱਲ ਸਭ ਤੋਂ ਗੁਪਤ ਰੱਖਣੀ ਚਾਹੀਦੀ ਹੈ, ਉਹੀ ਗੱਲ ਇਸ ਨੇ ਆਪਾਂ ਨੂੰ ਦੱਸ ਦਿੱਤੀ। ਤਦ ਸ਼ੰਭੂ ਨੇ ਆਪਣੀ ਪਤਨੀ ਦੀਆਂ ਗੱਲਾਂ ਦੀ ਹਾਮੀ ਭਰੀ। ਕਲਯੁਗ ਸਤਯੁਗ ਤੇ ਭਾਰੂ ਹੋ ਗਿਆ ਤੇ ਉਸਨੇ ਸ਼ੰਭੂ ਨੂੰ ਉਸਦੇ ਧਰਮ ਤੋਂ ਹਿਲਾ ਦਿੱਤਾ। ਸ਼ੰਭੂ ਨੇ ਪੋਟਲੀ ਚੱਕ ਲਈ, ਪਰ ਚੱਕਦੇ ਸਮੇਂ ਉਸਦੇ ਹੱਥ ਪੈਰ ਕੰਬ ਰਹੇ ਸਨ। ਉਸਦੀ ਅੰਤਰਾਤਮਾ ਨੇ ਵੀ ਇੱਕ ਵਾਰ ਫਿਰ ਤੋਂ ਉਸ ਨੂੰ ਧਰਕਾਰਨਾ ਸ਼ੁਰੂ ਕਰ ਦਿੱਤਾ, ਪਰ ਲੋਭ ਦੇ ਪੱਕੇ ਹੱਥਾਂ ਨੇ ਉਸ ਨੂੰ ਦਬਾ ਦਿੱਤਾ। ਫਿਰ ਸ਼ੰਭੂ ਤੇ ਉਸਦੀ ਪਤਨੀ ਸ਼ੋਭਾ ਨੇ ਪੋਟਲੀ ਖੋਲ੍ਹੀ, ਉਸ ਵਿੱਚੋਂ ਸੋਨੇ ਦੀਆਂ ਮੋਹਰਾਂ ਨੂੰ ਕੱਢ ਲਿਆ ਤੇ ਉਹਨਾਂ ਦੀ ਜਗ੍ਹਾ ਸਧਾਰਨ ਜਿਹੇ ਲੋਹੇ ਦੇ ਸਿੱਕੇ ਪਾ ਦਿੱਤੇ। ਅਗਲੇ ਦਿਨ ਸਵੇਰੇ ਮਹਾਤਮਾ ਸ਼ੰਭੂ ਤੇ ਉਸਦੀ ਪਤਨੀ ਤੋਂ ਨਿਮਰਤਾ ਨਾਲ ਆਗਿਆ ਲੈ ਕੇ ਖਾ ਪੀ ਕੇ ਆਪਣੀ ਅਗਲੀ ਯਾਤਰਾ ਲਈ ਤਿਆਰ ਹੋ ਗਿਆ।
ਪਰ ਹੁਣ ਵੀ ਸ਼ੰਭੂ ਦਾ ਦਿਲ ਡਰ ਰਿਹਾ ਸੀ। ਉਸ ਨੂੰ ਇਹੀ ਡਰ ਸੀ ਕਿ ਕਿਤੇ ਸਾਧੂ ਨੂੰ ਸ਼ੱਕ ਨਾ ਹੋ ਜਾਵੇ। ਇਹਨਾਂ ਖਿਆਲਾਂ ਨਾਲ ਉਸ ਦਾ ਚਿਹਰਾ ਪੀਲਾ ਪੈਂਦਾ ਜਾ ਰਿਹਾ ਸੀ। ਪਰ ਮਹਾਤਮਾ ਨੂੰ ਇਸ ਗੱਲ ਦੀ ਕੋਈ ਖਬਰ ਹੀ ਨਹੀਂ ਸੀ। ਉਹ ਤਾਂ ਹੱਸਦੇ ਹੋਏ ਗੱਲਾਂ ਕਰ ਰਹੇ ਸਨ ਤੇ ਰਾਤ ਦੀ ਮਹਿਮਾਨ ਨਵਾਜ਼ੀ ਲਈ ਵਾਰ-ਵਾਰ ਉਸ ਦਾ ਧੰਨਵਾਦ ਕਰ ਰਹੇ ਸੀ। ਅਜਿਹੀ ਗਿਰੀ ਹੋਈ ਹਰਕਤ ਕਰਨ ਤੋਂ ਬਾਅਦ ਵੀ ਸ਼ੰਭੂ ਨੇ ਉਦਾਸ ਜਿਹਾ ਹੋ ਕੇ ਕਿਹਾ, ਮਹਾਤਮਾ ਜੀ, ਮੇਰੇ ਕੋਈ ਸੰਤਾਨ ਨਹੀਂ ਹੈ। ਕਿਰਪਾ ਕਰਕੇ ਰੱਬ ਨੂੰ ਅਰਦਾਸ ਕਰੋ ਕਿ ਸਾਡੇ ਕੋਈ ਸੰਤਾਨ ਪੈਦਾ ਹੋ ਜਾਵੇ। ਹਾਲਾਂਕਿ ਅਸੀਂ ਪਾਪੀ ਹਾਂ, ਸਾਡੀਆਂ ਅਰਦਾਸਾਂ ਦਾ ਕੋਈ ਅਸਰ ਨਹੀਂ ਹੋ ਸਕਦਾ, ਪਰ ਤੁਸੀਂ ਤਾਂ ਮਹਾਤਮਾ ਹੋ, ਰੱਬ ਤੁਹਾਡੀ ਗੱਲ ਜ਼ਰੂਰ ਸੁਣੇਗਾ। ਤਦ ਹੀ ਇੱਕ ਮੁਸਕਾਨ ਦੇ ਨਾਲ ਮਹਾਤਮਾ ਨੇ ਜਵਾਬ ਦਿੱਤਾ, ਸੁਣੇਗਾ ਜਾਂ ਨਹੀਂ ਸੁਣੇਗਾ ਇਹ ਤਾਂ ਆਪ ਹੀ ਜਾਣਦਾ ਏ ਉਹ, ਪਰ ਮੈਂ ਤੁਹਾਨੂੰ ਆਸ਼ੀਰਵਾਦ ਦਿੰਦਾ ਕਿ ਰੱਬ ਤੁਹਾਨੂੰ ਬੱਚੇ ਦੀ ਦਾਤ ਦੇਵੇ। ਇੰਨਾ ਕਹਿ ਕੇ ਉਹ ਮਹਾਤਮਾ ਉੱਥੋਂ ਚਲੇ ਗਏ। ਇੱਧਰ ਹੁਣ ਜਿਵੇਂ ਸ਼ੰਭੂ ਦੇ ਸਿਰ ਤੋਂ ਇੱਕ ਵੱਡਾ ਬੋਝ ਹਟ ਗਿਆ ਸੀ। ਉਸ ਨੂੰ ਅਜਿਹਾ ਲੱਗਿਆ ਜਿਵੇਂ ਮਹਾਤਮਾ ਦੇ ਜਾਣ ਦੇ ਨਾਲ ਹੀ ਉਸਦੇ ਦਿਲ ਤੋਂ ਇੱਕ ਪੱਥਰ ਹਟ ਗਿਆ ਹੋਵੇ। ਪਰ ਉਹ ਦੋਵੇਂ ਪਤੀ ਪਤਨੀ ਚੋਰੀ ਦੇ ਫਲ ਤੋਂ ਨਹੀਂ ਬਚ ਸਕਦੇ ਸੀ। ਇਹ ਗੱਲ ਸ਼ੰਭੂ ਦਾ ਮਨ ਵੀ ਅੰਦਰੋਂ ਅੰਦਰ ਮਹਿਸੂਸ ਕਰ ਰਿਹਾ ਸੀ। ਉਹ ਇਸ ਚੋਰੀ ਦੇ ਜ਼ਾਹਰ ਹੋਣ ਤੋਂ ਬਹੁਤ ਹੀ ਡਰ ਰਹੇ ਸਨ। ਪਰ ਦੋਸਤੋ, ਚੋਰੀ ਦਾ ਜ਼ਾਹਰ ਹੋਣਾ ਤਾਂ ਲਾਜ਼ਮੀ ਏ। ਉਸ ਦਾ ਫਲ ਭਵਿੱਖ ਦੇ ਕਿਸੇ ਪਰਦੇ ਵਿੱਚ ਛੁਪ ਕੇ ਸਹੀ ਮੌਕੇ ਦੀ ਉਡੀਕ ਕਰ ਰਿਹਾ ਸੀ। ਖੈਰ, ਦੂਜੇ ਪਾਸੇ ਉਹ ਮਹਾਤਮਾ ਹਰਿਦੁਆਰ ਪਹੁੰਚੇ ਤਾਂ ਉਹਨਾਂ ਦਾ ਦਿਲ ਬਹੁਤ ਪ੍ਰਸੰਨ ਹੋ ਗਿਆ। ਉੱਥੇ ਸਾਧੂਆਂ ਸੰਤਾਂ ਨੂੰ ਵੇਖ ਕੇ ਮਹਾਤਮਾ ਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋਈ। ਫਿਰ ਰਾਤ ਨੂੰ ਮਹਾਤਮਾ ਉੱਥੇ ਹੀ ਸੰਤਾਂ ਦੇ ਨਾਲ ਆਸ਼ਰਮ ਵਿੱਚ ਸੌਂ ਗਏ ਤੇ ਅਗਲੇ ਦਿਨ ਇਸ਼ਨਾਨ ਕਰਕੇ ਉਹਨਾਂ ਨੇ ਉਸ ਮੰਦਰ ਦੇ ਮੁੱਖ ਰਸੋਈਏ ਨੂੰ ਬੁਲਾ ਕੇ ਕਿਹਾ ਕਿ ਮੈਂ ਇੱਥੇ ਆਉਣ ਵਾਲੇ ਸ਼ਰਧਾਲੂਆਂ ਲਈ ਅੰਨਦਾਨ ਕਰਨਾ ਚਾਹੁੰਦਾ ਹਾਂ। ਇਹੀ ਇੱਕ ਇੱਛਾ ਮੇਰੀ ਬਾਕੀ ਹੈ। ਕਿਰਪਾ ਕਰਕੇ ਤੁਸੀਂ ਮੈਨੂੰ ਦੱਸੋ ਕਿ ਸਾਰੇ ਲੋਕਾਂ ਦੇ ਭੋਜਨ, ਨਿਵਾਸ ਤੇ ਵਸਤਰਦਾਨ ਲਈ ਕਿੰਨਾ ਕੁ ਖਰਚਾ ਹੋ ਜਾਏਗਾ। ਤਾਂ ਦੋਸਤੋ, ਉਸ ਰਸੋਈਏ ਨੇ ਕੁਝ ਹਿਸਾਬ ਕਿਤਾਬ ਕਰਦਿਆਂ ਦੱਸਿਆ ਕਿ ਮਹਾਰਾਜ, ਅੰਨਦਾਨ, ਨਿਵਾਸ ਤੇ ਵਸਤਰਦਾਨ ਤੇ ਹੋਰ ਸਾਰੇ ਤਰ੍ਹਾਂ ਦੇ ਕੰਮਾਂ ਲਈ ਲਗਭਗ ਤਿੰਨ ਸੌ ਸੋਨੇ ਦੀਆਂ ਮੋਹਰਾਂ ਦੀ ਲੋੜ ਹੋਏਗੀ। ਕੀ ਤੁਹਾਡੇ ਕੋਲ ਇੰਨਾ ਧਨ ਹੈ? ਮਹਾਤਮਾ ਨੇ ਕਿਹਾ, ਠੀਕ ਹੈ, ਤੁਸੀਂ ਫਿਕਰ ਨਾ ਕਰੋ, ਤੁਸੀਂ ਬਸ ਕੱਲ੍ਹ ਦੇ ਸਾਰੇ ਹੀ ਪ੍ਰੋਗਰਾਮਾਂ ਦੀ ਤਿਆਰੀ ਕਰੋ। ਇੰਨਾ ਕਹਿ ਕੇ ਉਹ ਗੰਗਾ ਇਸ਼ਨਾਨ ਕਰਨ ਲਈ ਚਲੇ ਗਏ। ਫਿਰ ਅਗਲੇ ਦਿਨ ਉਹਨਾਂ ਦੇ ਕਹੇ ਅਨੁਸਾਰ ਉਸ ਰਸੋਈਏ ਨੇ ਪੂਰਾ ਪ੍ਰੋਗਰਾਮ ਕੀਤਾ। ਉਹਨਾਂ ਨੇ ਬਹੁਤ ਹੀ ਧੂਮ-ਧਾਮ ਤੇ ਖੁਸ਼ੀ ਨਾਲ ਅੰਨਦਾਨ, ਵਸਤਰਦਾਨ, ਭੋਜਨ ਤੇ ਹੋਰ ਸਾਰੇ ਹੀ ਤਰ੍ਹਾਂ ਦੇ ਪ੍ਰਬੰਧ ਕੀਤੇ। ਸਾਰੇ ਲੋਕ ਵੇਖ ਕੇ ਖੁਸ਼ੀ ਨਾਲ ਕਹਿਣ ਲੱਗੇ, ਮਹਾਤਮਾ ਤਾਂ ਆਪ ਗਰੀਬ ਹੁੰਦੇ ਨੇ, ਪਰ ਉਹ ਆਪ ਗਰੀਬ ਹੋ ਕੇ ਵੀ ਕਿੰਨੇ ਦਿਆਲੂ ਨੇ, ਜਿਨ੍ਹਾਂ ਕੋਲ ਧਨ ਦੀ ਕੋਈ ਕਮੀ ਨਹੀਂ ਹੁੰਦੀ। ਉਹ ਫਾਲਤੂ ਦੇ ਦਿਖਾਵਿਆਂ ਵਿੱਚ ਹੀ ਸਾਰਾ ਕੁਝ ਲੁਟਾ ਦਿੰਦੇ ਨੇ, ਪਰ ਧਰਮ ਦੇ ਰਾਹ ਤੇ ਇੱਕ ਕੌਡੀ ਤੱਕ ਵੀ ਨਹੀਂ ਖਰਚਦੇ। ਤੇ ਇਹ ਇੱਕ ਨੇਕ ਦਿਲ ਬੰਦਾ ਜਿਸਨੇ ਆਪਣਾ ਧਰਮ ਸਮਝਿਆ ਤੇ ਧਰਮ ਦੇ ਸਾਹਮਣੇ ਧਨ ਦਾ ਮੂੰਹ ਨਹੀਂ ਵੇਖਿਆ। ਆਪਣੀ ਪ੍ਰਸ਼ੰਸਾ ਸੁਣ ਕੇ ਮਹਾਤਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ।
ਉਹਨਾਂ ਦਾ ਦਿਲ ਬਾਗੋ-ਬਾਗ ਹੋ ਰਿਹਾ ਸੀ। ਹੁਣ ਜਦੋਂ ਸ਼ਾਮ ਹੋਈ, ਮਹਾਤਮਾ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਰਸੋਈਏ ਨੂੰ ਮੋਹਰਾਂ ਦੇਣ ਦੇ ਲਈ ਆਪਣੀ ਪੋਟਲੀ ਖੋਲ੍ਹ ਕੇ ਵੇਖਿਆ ਤਾਂ ਪੋਟਲੀ ਦੇ ਅੰਦਰ ਲੋਹੇ ਦੇ ਸਿੱਕਿਆਂ ਨੂੰ ਦੇਖ ਕੇ ਮਹਾਤਮਾ ਦਾ ਦਿਲ ਜਿਵੇਂ ਕੰਬ ਹੀ ਗਿਆ। ਉਹਨਾਂ ਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਉਹਨਾਂ ਕੋਈ ਡਰਾਉਣਾ ਸੁਪਨਾ ਦੇਖ ਲਿਆ ਹੋਵੇ। ਉਹਨਾਂ ਨੂੰ ਆਪਣੀਆਂ ਅੱਖਾਂ ਤੇ ਕੋਈ ਯਕੀਨ ਨਹੀਂ ਸੀ ਹੋ ਰਿਹਾ। ਉਹ ਚਾਹੁੰਦੇ ਸੀ ਕਿ ਇਹ ਸੁਪਨਾ ਜਲਦੀ ਤੋਂ ਜਲਦੀ ਟੁੱਟ ਜਾਵੇ, ਪਰ ਅਫਸੋਸ, ਇਹ ਕੋਈ ਸੁਪਨਾ ਨਹੀਂ ਸੀ ਜਿਸ ਤੋਂ ਨੀਂਦ ਖੁੱਲ੍ਹ ਜਾਵੇ। ਉਹਨਾਂ ਨੇ ਵਾਰ-ਵਾਰ ਆਪਣੀਆਂ ਅੱਖਾਂ ਮਲ ਕੇ ਵੇਖਿਆ, ਪਰ ਲੋਹੇ ਦੇ ਸਿੱਕੇ ਹੀ ਸੀ। ਮਹਾਤਮਾ ਨੇ ਥੋੜ੍ਹੀ ਹੀ ਦੇਰ ਵਿੱਚ ਰਸੋਈਏ ਨਾਲ ਹਿਸਾਬ ਕਰਕੇ ਉਸ ਨੂੰ ਸਾਰਾ ਧਨ ਦੇਣਾ ਸੀ। ਮਹਾਤਮਾ ਨੇ ਸੋਚਿਆ, ਹੁਣ ਕੀ ਹੋਵੇਗਾ? ਬੇਇੱਜ਼ਤੀ ਦੀ ਛਵੀ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆ ਗਈ। ਉਹ ਕਹਿਣ ਲੱਗੇ, ਹੇ ਪ੍ਰਭੂ, ਮੈਨੂੰ ਮਾਫ ਕਰਨਾ। ਮਹਾਤਮਾ ਕੰਬਦੇ ਹੋਏ ਖੜ੍ਹੇ ਹੋ ਗਏ। ਉਹਨਾਂ ਨੂੰ ਆਪਣੀ ਬੇਇੱਜ਼ਤੀ ਦਾ ਖਿਆਲ ਬੇਇੱਜ਼ਤੀ ਤੋਂ ਵੀ ਜ਼ਿਆਦਾ ਡਰਾਵਣਾ ਲੱਗ ਰਿਹਾ ਸੀ। ਹੁਣ ਉਹਨਾਂ ਵਿੱਚ ਇਸ ਅਪਮਾਨ ਨੂੰ ਸਹਿਣ ਕਰਨ ਦੀ ਵੀ ਸ਼ਕਤੀ ਨਹੀਂ ਸੀ ਰਹੀ। ਉਹ ਕੁਝ ਸਮੇਂ ਤੱਕ ਸੋਚਦੇ ਰਹੇ ਤੇ ਉਹਨਾਂ ਨੇ ਅਚਾਨਕ ਹੀ ਦਰਵਾਜ਼ਾ ਬੰਦ ਕਰ ਲਿਆ ਤੇ ਨਾਲ ਹੀ ਉਹਨਾਂ ਦੀਆਂ ਉਮੀਦਾਂ ਦੇ ਦਰਵਾਜ਼ੇ ਵੀ ਬੰਦ ਹੋ ਗਏ। ਨਿਰਾਸ਼ਾ ਨੇ ਹਰ ਪਾਸੇ ਤੋਂ ਹਰਾ ਕੇ ਰੱਖ ਦਿੱਤਾ। ਮਹਾਤਮਾ ਦਾ ਚਿਹਰਾ ਸਫੇਦ ਪੈ ਗਿਆ। ਦਿਲ ਦੀ ਧੜਕਣ ਤੇਜ਼ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਜਿੱਥੇ ਸਵੇਰ ਬਹੁਤ ਹੀ ਸੁਖਮਈ ਸੀ, ਕਿਸੇ ਨੂੰ ਨਹੀਂ ਸੀ ਪਤਾ ਕਿ ਸ਼ਾਮ ਇੰਨੀ ਦੁੱਖ ਭਰੀ ਹੋਵੇਗੀ। ਕੁਝ ਹੀ ਸਮੇਂ ਵਿੱਚ ਇਸ ਘਟਨਾ ਦੀ ਖਬਰ ਚਾਰੇ ਪਾਸੇ ਫੈਲ ਗਈ। ਇਹ ਸਭ ਦੇਖ ਕੇ ਉਸ ਰਸੋਈਏ ਨੇ ਹੀ ਮਹਾਤਮਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਤੇ ਫਿਰ ਰੱਬ ਦਾ ਨਾਮ ਲੈ ਕੇ ਆਪਣੇ ਕੰਮ ਵਿੱਚ ਲੱਗ ਗਿਆ। ਦੋਸਤੋ, ਮਹਾਤਮਾ ਤਾਂ ਪੂਰੇ ਹੋ ਗਏ, ਪਰ ਉਹਨਾਂ ਦਾ ਆਸ਼ੀਰਵਾਦ ਅਜੇ ਜੀਵਿਤ ਸੀ। ਇੱਕ ਸਾਲ ਬਾਅਦ ਚੋਰ ਬ੍ਰਾਹਮਣ ਸ਼ੰਭੂ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਇਸ ਮੌਕੇ ਤੇ ਸ਼ੰਭੂ ਇਸ ਤਰ੍ਹਾਂ ਖੁਸ਼ ਹੋਇਆ ਜਿਵੇਂ ਸਾਰੀ ਦੁਨੀਆ ਦਾ ਧਨ ਉਸ ਨੂੰ ਮਿਲ ਗਿਆ ਹੋਵੇ। ਹੁਣ ਤਾਂ ਹਨੇਰ ਭਰੇ ਘਰ ਵਿੱਚ ਰੋਸ਼ਨੀ ਆ ਗਈ ਸੀ। ਉਸ ਦੇ ਪੈਰ ਧਰਤੀ ਤੇ ਨਹੀਂ ਸੀ ਲੱਗ ਰਹੇ। ਘਰ ਵਿੱਚ ਪੁੱਤਰ ਹੋਣ ਦੀ ਖੁਸ਼ੀ ਵਿੱਚ ਉਸਨੇ ਸਾਰੇ ਨਗਰ ਨੂੰ ਭੋਜਨ ਕਰਵਾਇਆ। ਉਸ ਦਿਨ ਸ਼ੰਭੂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕੰਜੂਸੀ ਕੱਢ ਦਿੱਤੀ ਤੇ ਧਨ ਨੂੰ ਪਾਣੀ ਵਾਂਗ ਵਹਾਇਆ ਤੇ ਪੁੱਤਰ ਦਾ ਨਾਮ ਰੱਖਿਆ ਸੁਚੇਤ। ਸੁਚੇਤ ਬਹੁਤ ਹੀ ਸੁਸ਼ੀਲ ਤੇ ਪਰਮਾਤਮਾ ਦਾ ਉਪਾਸਕ। ਉਸ ਦੀ ਤੇਜ਼ ਬੁੱਧੀ ਨੂੰ ਵੇਖ ਕੇ ਹੈਰਾਨੀ ਹੁੰਦੀ। ਲੋਕ ਅਕਸਰ ਕਹਿੰਦੇ ਕਿ ਕੁਲ ਦਾ ਨਾਮ ਵਧਾਏਗਾ। ਸ਼ੰਭੂ ਇਹ ਸੁਣ ਕੇ ਖੁਸ਼ੀ ਨਾਲ ਫੁੱਲਿਆ ਨਾ ਸਮਾਉਂਦਾ। ਸੋ ਇਸੇ ਤਰ੍ਹਾਂ ਪੰਜ ਸਾਲ ਬੀਤ ਗਏ। ਸੁਚੇਤ ਜਿਵੇਂ ਜਿਵੇਂ ਵੱਡਾ ਹੋਣ ਲੱਗਾ, ਉਸ ਨੂੰ ਪੜ੍ਹਨ ਲਿਖਣ ਦੇ ਲਈ ਗੁਰੂਕੁਲ ਭੇਜਿਆ ਗਿਆ। ਉੱਥੇ ਵੀ ਉਸਦੇ ਗੁਣਾਂ ਦਾ ਬੋਲਬਾਲਾ ਹੋ ਗਿਆ।
ਉਹ ਹਮੇਸ਼ਾ ਆਪਣੀ ਕਲਾਸ ਵਿੱਚ ਅੱਵਲ ਆਉਂਦਾ। ਸ਼ੰਭੂ ਇਹ ਦੇਖ ਕੇ ਪਰਮਾਤਮਾ ਦਾ ਧੰਨਵਾਦ ਕਰਦਾ, ਪਰ ਕਦੇ-ਕਦੇ ਜਦੋਂ ਉਸ ਨੂੰ ਉਸ ਮਹਾਤਮਾ ਨਾਲ ਕੀਤੇ ਆਪਣੇ ਦੁਸ਼ਕਰਮ ਦੀ ਯਾਦ ਆਉਂਦੀ ਤਾਂ ਉਸ ਦੇ ਦਿਲ ਵਿੱਚ ਚੁਭਨ ਜਿਹੀ ਮਹਿਸੂਸ ਹੁੰਦੀ ਤੇ ਉਸ ਦੀ ਆਤਮਾ ਤੇ ਇੱਕ ਅਜਿਹਾ ਡਰ ਛਾ ਜਾਂਦਾ ਜਿਸ ਕਾਰਨ ਵਾਰ-ਵਾਰ ਉਸ ਨੂੰ ਆਪਣੇ ਆਪ ਤੇ ਗੁੱਸਾ ਵੀ ਆਉਂਦਾ। ਉਹ ਅਕਸਰ ਹੀ ਮਨ ਹੀ ਮਨ ਦੁਖੀ ਰਹਿੰਦਾ ਤੇ ਮਨ ਹੀ ਮਨ ਕਹਿੰਦਾ ਕਿ ਮੇਰੀ ਬੁੱਧੀ ਕਿੰਨੀ ਖੋਟੀ ਸੀ, ਮੈਂ ਅਜਿਹਾ ਪਾਗਲਪਨ ਕਿਉਂ ਕੀਤਾ। ਖੈਰ, ਬੀਤਿਆ ਹੋਇਆ ਸਮਾਂ ਉਸਦੇ ਹੱਥ ਵਿੱਚ ਨਹੀਂ ਸੀ ਆ ਸਕਦਾ। ਫਿਰ ਵੀ ਉਸਨੇ ਚਾਲੀ ਸੋਨੇ ਦੀਆਂ ਮੋਹਰਾਂ ਨੂੰ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਕੇ ਸੰਦੂਕ ਵਿੱਚ ਰੱਖ ਦਿੱਤਾ ਤੇ ਇਹ ਫੈਸਲਾ ਕੀਤਾ ਕਿ ਉਸ ਮਹਾਤਮਾ ਨੂੰ ਵਾਪਸ ਕਰ ਦੇਗਾ। ਫਿਰ ਉਸਨੇ ਮਹਾਤਮਾ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਬਹੁਤ ਲੋਕਾਂ ਨੂੰ ਮਹਾਤਮਾ ਨੂੰ ਲੱਭਣ ਲਈ ਭੇਜਿਆ, ਪਰ ਮਹਾਤਮਾ ਦੀ ਕੋਈ ਖਬਰਸਾਰ ਨਾ ਮਿਲੀ। ਉਹ ਉਸ ਮਹਾਤਮਾ ਤੱਕ ਪਹੁੰਚ ਹੀ ਨਾ ਸਕੇ। ਸਮਾਂ ਬੀਤਦਾ ਗਿਆ। ਸ਼ੰਭੂ ਹੁਣ ਉਸ ਘਟਨਾ ਨੂੰ ਭੁੱਲ ਹੀ ਗਿਆ ਸੀ, ਪਰ ਸੋਨੇ ਦੀਆਂ ਮੋਹਰਾਂ ਅਜੇ ਵੀ ਇੱਕ ਲਾਲ ਕੱਪੜੇ ਵਿੱਚ ਲਪੇਟੀਆਂ ਹੋਈਆਂ ਉਸੇ ਸੰਦੂਕ ਵਿੱਚ ਪਈਆਂ ਸਨ। ਸਮਾਂ ਗੁਜ਼ਰਦਾ ਗਿਆ ਤੇ ਸੁਚੇਤ ਹੁਣ ਇੱਕੀ ਸਾਲ ਦਾ ਹੋ ਗਿਆ। ਇਸ ਦੇ ਨਾਲ-ਨਾਲ ਉਸ ਨੂੰ ਇੱਕ ਖਤਰਨਾਕ ਬਿਮਾਰੀ ਨੇ ਘੇਰ ਲਿਆ। ਸੁਚੇਤ ਦੇ ਇਲਾਜ ਵਿੱਚ ਬਹੁਤ ਹੀ ਸਾਰਾ ਧਨ ਖਰਚ ਹੋ ਰਿਹਾ ਸੀ। ਫਿਰ ਇੱਕ ਦਿਨ ਅਚਾਨਕ ਸ਼ੰਭੂ ਆਪਣੀ ਪਤਨੀ ਸ਼ੋਭਾ ਤੇ ਪੁੱਤਰ ਸੁਚੇਤ ਦੇ ਨਾਲ ਹਰਿਦੁਆਰ ਲਈ ਰਵਾਨਾ ਹੋ ਗਿਆ। ਉੱਥੇ ਪਹੁੰਚ ਕੇ ਉਹ ਇੱਕ ਆਸ਼ਰਮ ਵਿੱਚ ਰੁਕੇ। ਉੱਥੇ ਸ਼ੰਭੂ ਨੂੰ ਪਤਾ ਲੱਗਿਆ ਕਿ ਉਸਦੇ ਪੁੱਤਰ ਸੁਚੇਤ ਦਾ ਵਿਵਹਾਰ ਤਾਂ ਬਿਲਕੁਲ ਹੀ ਸਾਧੂਆਂ ਵਰਗਾ ਹੋ ਰਿਹਾ ਏ। ਉਸ ਵਿੱਚ ਵੈਰਾਗ ਆ ਰਿਹਾ ਏ। ਉਹ ਦਿਨ ਰਾਤ ਸਾਧੂਆਂ ਦੇ ਆਸ਼ਰਮ ਵਿੱਚ ਹੀ ਸਮਾਂ ਬਿਤਾਉਂਦਾ ਏ ਤੇ ਜਦੋਂ ਵੀ ਕਿਸੇ ਦੀਨ ਦੁਖੀ ਜਾਂ ਗਰੀਬ ਨੂੰ ਦੇਖਦਾ ਏ ਤਾਂ ਉਸ ਦੀ ਮਦਦ ਜ਼ਰੂਰ ਕਰਦਾ ਏ। ਇਹ ਵੇਖ ਕੇ ਸ਼ੰਭੂ ਬਹੁਤ ਪਰੇਸ਼ਾਨ ਹੁੰਦਾ, ਪਰ ਉਹ ਕੁਝ ਨਹੀਂ ਸੀ ਕਰ ਸਕਦਾ। ਸੁਚੇਤ ਉਸ ਦਾ ਇਕਲੌਤਾ ਪੁੱਤ ਸੀ। ਉਸ ਦਾ ਚਿਹਰਾ ਵੇਖ ਕੇ ਸ਼ੰਭੂ ਦਾ ਗੁੱਸਾ ਸ਼ਾਂਤ ਹੋ ਜਾਂਦਾ। ਉਹ ਬਹੁਤ ਸੋਚਦਾ, ਪਰ ਸੁਚੇਤ ਦੇ ਸੁਭਾਅ ਵਿੱਚ ਆ ਰਹੇ ਇਸ ਬਦਲਾਅ ਦਾ ਕਾਰਨ ਉਸ ਨੂੰ ਸਮਝ ਨਹੀਂ ਸੀ ਆ ਰਿਹਾ। ਇੱਕ ਦਿਨ ਸ਼ਾਮ ਦੇ ਸਮੇਂ ਸੁਚੇਤ ਭਜਨ ਬੰਦਗੀ ਕਰਕੇ ਆਪਣੇ ਆਸ਼ਰਮ ਵੱਲ ਵਾਪਸ ਆ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਆਦਮੀ ਰੋਂਦਾ ਹੋਇਆ ਮਿਲਿਆ। ਜਦ ਸੁਚੇਤ ਨੇ ਹੈਰਾਨੀ ਨਾਲ ਪੁੱਛਿਆ, ਬਾਬਾ ਜੀ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਬੁੱਢਾ ਆਦਮੀ ਕਹਿਣ ਲੱਗਾ, ਪੁੱਤਰ ਕੀ ਦੱਸਾਂ, ਕਹਿਣ ਵਿੱਚ ਵੀ ਸ਼ਰਮ ਆਉਂਦੀ ਏ। ਜੇ ਤੂੰ ਜਾਣਨਾ ਚਾਹੁੰਦਾ ਏ ਤਾਂ ਸੁਣ, ਮੈਂ ਤੇ ਗੰਗਾ ਵਿੱਚ ਡੁੱਬ ਕੇ ਆਪਣਾ ਜੀਵਨ ਸਮਾਪਤ ਕਰਨ ਜਾ ਰਿਹਾ ਸੀ, ਕਿਉਂਕਿ ਮੇਰੇ ਧਨ ਦਾ ਬਹੁਤ ਹੀ ਨੁਕਸਾਨ ਹੋਇਆ ਏ ਤੇ ਮੇਰੇ ਸਿਰ ਤੇ ਬਹੁਤ ਸਾਰਾ ਕਰਜ਼ਾ ਏ। ਸੁਚੇਤ ਕਹਿਣ ਲੱਗਾ, ਛੋਟੀ ਜਿਹੀ ਤਾਂ ਗੱਲ ਹੈ। ਇਹ ਸੁਣ ਉਸ ਬੁੱਢੇ ਵਿਅਕਤੀ ਨੇ ਭਰੀਆਂ ਅੱਖਾਂ ਨਾਲ ਸੁਚੇਤ ਵੱਲ ਵੇਖਦੇ ਹੋਏ ਕਿਹਾ, ਮੇਰੇ ਕੋਲੋਂ ਆਪਣਾ ਕਰਜ਼ਾ ਚੁਕਾਇਆ ਨਹੀਂ ਜਾ ਰਿਹਾ, ਤਾਂ ਮੇਰੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਹੈ। ਸੁਚੇਤ ਕੁਝ ਸਮੇਂ ਲਈ ਚੁੱਪ ਰਿਹਾ ਤੇ ਇਹ ਚੁੱਪ ਉਸ ਬਦਕਿਸਮਤ ਬੁੱਢੇ ਲਈ ਇੱਕ ਉਮੀਦ ਬਣ ਗਈ।
ਉਸ ਦੇ ਹੰਝੂ ਰੁਕ ਗਏ। ਸੁਚੇਤ ਨੇ ਪੁੱਛਿਆ, ਮੈਨੂੰ ਇਹ ਦੱਸੋ, ਤੁਹਾਨੂੰ ਕਿੰਨੇ ਧਨ ਦੀ ਲੋੜ ਏ? ਦੋਸਤੋ, ਜਦੋਂ ਇਨਸਾਨ ਨਿਰਾਸ਼ ਹੁੰਦਾ ਏ ਤਾਂ ਉਸ ਨੂੰ ਹਰ ਕਦਮ ਤੇ ਉਮੀਦ ਨਜ਼ਰ ਆਉਂਦੀ ਏ। ਉਸ ਬੁੱਢੇ ਵਿਅਕਤੀ ਨੇ ਵੀ ਹਿਸਾਬ ਕਰਕੇ ਜਵਾਬ ਦਿੰਦੇ ਹੋਏ ਸੁਚੇਤ ਨੂੰ ਕਿਹਾ, ਮੇਰੇ ਸਿਰ ਤੇ ਲਗਭਗ ਚਾਰ ਸੌ ਸੋਨੇ ਦੀਆਂ ਮੋਹਰਾਂ ਦਾ ਕਰਜ਼ਾ ਏ। ਸੁਚੇਤ ਫਿਰ ਤੋਂ ਕੁਝ ਸੋਚ ਵਿੱਚ ਪੈ ਗਿਆ ਤੇ ਕੁਝ ਸੋਚਣ ਤੋਂ ਬਾਅਦ ਉਸਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਬਸ ਇੱਥੇ ਹੀ ਗੰਗਾ ਦੇ ਤੱਟ ਤੇ ਮੇਰੀ ਉਡੀਕ ਕਰੋ, ਮੈਂ ਬਸ ਹੁਣੇ ਵਾਪਸ ਆਇਆ, ਤੁਹਾਡੇ ਲਈ ਮੈਂ ਕਿਤੋਂ ਨਾ ਕਿਤੋਂ ਧਨ ਜ਼ਰੂਰ ਲਿਆਵਾਂਗਾ। ਬੁੱਢੇ ਆਦਮੀ ਨੇ ਕਿਹਾ, ਪੁੱਤਰ, ਇੱਥੇ ਨੇੜੇ ਹੀ ਇੱਕ ਧਰਮਸ਼ਾਲਾ ਹੈ, ਤੁਸੀਂ ਉੱਥੇ ਹੀ ਆ ਜਾਇਓ। ਸੋ ਉਸੇ ਵੇਲੇ ਸੁਚੇਤ ਦੌੜਦਾ ਹੋਇਆ ਆਸ਼ਰਮ ਵੱਲ ਗਿਆ। ਉਸ ਸਮੇਂ ਉਸਦੇ ਦਿਲ ਵਿੱਚ ਇੱਕ ਅਜੀਬ ਜਿਹੀ ਹਲਚਲ ਸੀ। ਉਸਦਾ ਮਨ ਬੇਚੈਨ ਸੀ। ਉਹ ਚਾਹੁੰਦਾ ਸੀ ਕਿ ਜਿੰਨੀ ਵੀ ਜਲਦੀ ਹੋ ਸਕੇ ਉਸ ਬੁੱਢੇ ਬਾਬੇ ਦਾ ਸੰਕਟ ਦੂਰ ਕਰ ਸਕੇ। ਜਿਵੇਂ ਕਿਸੇ ਸ਼ਕਤੀ ਨੇ ਉਸ ਨੂੰ ਯਕੀਨ ਦਿਵਾ ਦਿੱਤਾ ਸੀ ਕਿ ਬੁੱਢੇ ਬਾਬੇ ਦੀ ਸਹਾਇਤਾ ਕਰਨਾ ਹੀ ਮੇਰਾ ਧਰਮ ਹੈ। ਉਹ ਇੱਕ ਖਾਸ ਭਾਵਨਾ ਨਾਲ ਆਪਣੇ ਆਸ਼ਰਮ ਵੱਲ ਭੱਜਿਆ। ਜਦੋਂ ਉੱਥੇ ਪਹੁੰਚਿਆ ਤਾਂ ਉਸਦੇ ਮਾਤਾ-ਪਿਤਾ ਉੱਥੇ ਨਹੀਂ ਸਨ। ਹੁਣ ਸੁਚੇਤ ਦਾ ਰਸਤਾ ਵੀ ਸਾਫ਼ ਸੀ। ਉਸਨੇ ਸੰਦੂਕ ਤੇ ਜੋ ਤਾਲਾ ਲੱਗਿਆ ਹੋਇਆ ਸੀ ਉਸ ਨੂੰ ਇੱਕ ਪੱਥਰ ਨਾਲ ਤੋੜ ਦਿੱਤਾ। ਫਿਰ ਸੰਦੂਕ ਵਿੱਚ ਹੱਥ ਪੱਲਾ ਮਾਰਨ ਲੱਗਾ। ਨਿਰਾਸ਼ਾ ਨੇ ਆਪਣੀ ਜਗ੍ਹਾ ਬਣਾ ਲਈ, ਪਰ ਆਸ ਨੇ ਬੰਨ ਬੰਨ ਦਿੱਤੇ ਸਨ। ਤਦ ਅਚਾਨਕ ਹੀ ਸੰਦੂਕ ਨੂੰ ਫਰੋਲਦਿਆਂ ਹੋਇਆਂ ਇੱਕ ਆਸ ਦੀ ਕਿਰਨ ਨਜ਼ਰ ਆਈ। ਸੁਚੇਤ ਦੇ ਹੱਥ ਉਹ ਲਾਲ ਕੱਪੜਾ ਆ ਗਿਆ। ਉਸਨੇ ਉਸ ਨੂੰ ਕੰਬਦੇ ਹੋਏ ਹੱਥਾਂ ਤੇ ਪਰਮਾਤਮਾ ਦਾ ਨਾਮ ਲੈਂਦੇ ਹੋਏ ਖੋਲ੍ਹਿਆ। ਜਦੋਂ ਉਸਨੇ ਦੇਖਿਆ ਕਿ ਉਸ ਦੇ ਵਿੱਚ ਸੋਨੇ ਦੀਆਂ ਮੋਹਰਾਂ ਹਨ ਤੇ ਉਸ ਦਾ ਦਿਲ ਫੁੱਲਾਂ ਵਾਂਗੂ ਖਿੜ ਗਿਆ। ਇਹ ਉਹੀ ਸੋਨੇ ਦੀਆਂ ਮੋਹਰਾਂ ਸੀ ਜੋ ਸ਼ੰਭੂ ਨੇ ਉਸ ਮਹਾਤਮਾ ਤੋਂ ਚੋਰੀ ਕੀਤੀਆਂ ਸਨ। ਜਦੋਂ ਉਸਨੇ ਮੋਹਰਾਂ ਦੀ ਗਿਣਤੀ ਕੀਤੀ ਤਾਂ ਪੂਰੀਆਂ ਚਾਰ ਸੌ ਹੀ ਨਿਕਲੀਆਂ। ਸੁਚੇਤ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸਨੇ ਮੋਹਰਾਂ ਆਪਣੀ ਜੇਬ ਵਿੱਚ ਪਾਈਆਂ ਤੇ ਕੱਪੜੇ ਨੂੰ ਵਾਪਸ ਸੰਦੂਕ ਵਿੱਚ ਰੱਖ ਦਿੱਤਾ ਤੇ ਬਹੁਤ ਹੀ ਉਤਸ਼ਾਹ ਦੇ ਨਾਲ, ਖੁਸ਼ੀ ਦੇ ਨਾਲ ਉਹ ਬੁੱਢੇ ਬਾਬੇ ਵੱਲ ਭੱਜਿਆ। ਜਦੋਂ ਹੀ ਉਹ ਬੁੱਢੇ ਬਾਬੇ ਕੋਲ ਪਹੁੰਚਿਆ, ਉਸਨੇ ਉਹਨਾਂ ਨੂੰ ਉਹ ਮੋਹਰਾਂ ਦੇ ਦਿੱਤੀਆਂ। ਦੋਸਤੋ, ਹਰ ਵਿਅਕਤੀ ਨੂੰ ਪਿਛਲੇ ਜਨਮ ਦਾ ਕਰਜ਼ਾ ਚੁਕਾਉਣਾ ਹੀ ਪੈਂਦਾ ਏ। ਇਹ ਬੁੱਢਾ ਬਾਬਾ ਕੋਈ ਹੋਰ ਨਹੀਂ ਬਲਕਿ ਉਹੀ ਰਸੋਈਆ ਸੀ ਜਿਸ ਨੇ ਉਸ ਮਹਾਤਮਾ ਦੇ ਅੰਨਦਾਨ ਦੇ ਭੰਡਾਰੇ ਦਾ ਪ੍ਰਬੰਧ ਕੀਤਾ ਸੀ। ਪਰ ਮਹਾਤਮਾ ਦੀ ਮੌਤ ਹੋਣ ਦੇ ਕਾਰਨ ਇਸ ਦੇ ਧਨ ਦੀ ਹਾਨੀ ਹੋ ਗਈ, ਕਿਉਂਕਿ ਸਾਰੇ ਖਰਚੇ ਦਾ ਭੁਗਤਾਨ ਇਸ ਰਸੋਈਏ ਨੂੰ ਹੀ ਕਰਨਾ ਪਿਆ ਸੀ, ਜਿਸ ਕਰਕੇ ਇਸ ਬੁੱਢੇ ਬਾਬੇ ਤੇ ਉਹ ਸੋਨੇ ਦੀਆਂ ਮੋਹਰਾਂ ਦਾ ਕਰਜ਼ਾ ਚੜ੍ਹ ਗਿਆ ਸੀ ਤੇ ਕਰਜ਼ਾ ਵਿਆਜ ਪੈਂਦੇ ਪੈਂਦੇ ਉਹ ਮੋਹਰਾਂ ਹੁਣ ਚਾਰ ਸੌ ਮੋਹਰਾਂ ਹੋ ਗਈਆਂ ਸਨ।
ਤੇ ਇਹ ਸੁਚੇਤ ਉਹੀ ਮਹਾਤਮਾ ਏ ਜੋ ਸ਼ੰਭੂ ਦੇ ਘਰ ਵਿੱਚ ਜਨਮ ਲੈ ਕੇ ਆਪਣਾ ਕਰਜ਼ਾ ਚੁਕਾ ਕੇ ਮੁਕਤ ਹੋਣ ਲਈ ਆਇਆ ਹੈ। ਹੁਣ ਅੱਗੇ ਸੁਣੋ। ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦੋਂ ਸੁਚੇਤ ਬੁੱਢੇ ਬਾਬੇ ਨੂੰ ਮੋਹਰਾਂ ਦੇ ਕੇ ਵਾਪਸ ਪਰਤ ਰਿਹਾ ਸੀ ਤਾਂ ਉਸਦੇ ਮਨ ਵਿੱਚ ਇੱਕ ਅਜਿਹੀ ਸ਼ਾਂਤੀ ਸੀ ਜਿਵੇਂ ਉਸਦਾ ਜਨਮ ਹੀ ਇਸ ਕੰਮ ਨੂੰ ਪੂਰਾ ਕਰਨ ਲਈ ਹੋਇਆ ਸੀ। ਮੋਹਰਾਂ ਦਿੰਦਿਆਂ ਹੀ ਸੁਚੇਤ ਦੇ ਵੀ ਪ੍ਰਾਣ ਨਿਕਲ ਗਏ। ਦੂਜੇ ਦਿਨ ਸਵੇਰੇ ਜਦੋਂ ਇਹ ਗੱਲ ਸ਼ੰਭੂ ਤੇ ਸ਼ੋਭਾ ਨੂੰ ਪਤਾ ਲੱਗੀ ਕਿ ਉਹਨਾਂ ਦਾ ਪੁੱਤਰ ਮੌਤ ਨੂੰ ਪ੍ਰਾਪਤ ਹੋ ਚੁੱਕਿਆ ਏ, ਉਹ ਦੁੱਖਾਂ ਦੇ ਕਾਰਨ ਉਹਨਾਂ ਦਾ ਦਿਲ ਬਹੁਤ ਹੀ ਪੀੜਾ ਨਾਲ ਭਰ ਗਿਆ ਤੇ ਨਿਰਾਸ਼ਾ ਦੇ ਨਾਲ ਉਹਨਾਂ ਨੇ ਵੀ ਆਪਣੇ ਪ੍ਰਾਣਾਂ ਨੂੰ ਤਿਆਗ ਦਿੱਤਾ। ਜਦੋਂ ਉਹਨਾਂ ਤਿੰਨਾਂ ਦੀ ਮੌਤ ਹੋ ਗਈ ਤਾਂ ਉਸੇ ਰਸੋਈਏ ਨੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਜਦੋਂ ਉਹਨਾਂ ਤਿੰਨਾਂ ਦੀਆਂ ਆਤਮਾਵਾਂ ਨੂੰ ਯਮਰਾਜ ਦੇ ਦਰਬਾਰ ਵਿੱਚ ਲਿਆਂਦਾ ਗਿਆ, ਯਮਰਾਜ ਨੇ ਸੁਚੇਤ ਨੂੰ ਸਵਰਗ ਵਿੱਚ ਭੇਜ ਦਿੱਤਾ। ਦੂਜੇ ਪਾਸੇ ਸ਼ੰਭੂ ਤੇ ਉਸ ਦੀ ਪਤਨੀ ਸ਼ੋਭਾ ਨੂੰ ਘੋਰ ਨਰਕ ਵਿੱਚ ਸੁੱਟ ਦਿੱਤਾ। ਇਸ ਤੋਂ ਬਾਅਦ ਦੋਵਾਂ ਨੂੰ ਅਪਾਹਜ ਬਣਾ ਕੇ ਧਰਤੀ ਤੇ ਕੁੱਤੇ ਦੇ ਰੂਪ ਵਿੱਚ ਜਨਮ ਦੇ ਕੇ ਵਾਪਸ ਭੇਜ ਦਿੱਤਾ। ਸੋ ਦੋਸਤੋ, ਜੋ ਵੀ ਮਨੁੱਖ ਆਪਣੇ ਜਨਮ ਵਿੱਚ ਕਰਜ਼ਾ ਨਹੀਂ ਚੁਕਾ ਪਾਉਂਦੇ, ਉਹਨਾਂ ਨੂੰ ਜਨਮਾਂ ਜਨਮਾਂਤਰਾਂ ਤੱਕ ਦੁੱਖ ਭੋਗਣੇ ਪੈਂਦੇ ਨੇ। ਇਸੇ ਲਈ ਮਨੁੱਖ ਨੂੰ ਕਿਸੇ ਵੀ ਤਰ੍ਹਾਂ ਦੇ ਅਹਿਸਾਨ ਤੇ ਕਰਜ਼ੇ ਥੱਲੇ ਨਹੀਂ ਆਉਣਾ ਚਾਹੀਦਾ। ਉਸ ਨੂੰ ਸਮਾਂ ਰਹਿੰਦੇ ਹੀ ਆਪਣੇ ਉਹ ਅਹਿਸਾਨ ਤੇ ਕਰਜ਼ੇ ਚੁਕਾ ਦੇਣੇ ਚਾਹੀਦੇ ਨੇ। ਸੋ ਮਹਾਤਮਾ ਅੱਗੇ ਕਹਿੰਦੇ ਨੇ ਕਿ ਤੁਹਾਡੇ ਦੂਜੇ ਸਵਾਲ ਦੇ ਅਨੁਸਾਰ ਮੌਤ ਦੇ ਬਾਅਦ ਵੀ ਪੰਜ ਅਜਿਹੀਆਂ ਚੀਜ਼ਾਂ ਨੇ ਜੋ ਆਤਮਾ ਦਾ ਸਾਥ ਨਹੀਂ ਛੱਡਦੀਆਂ। ਯਾਨੀ ਮੌਤ ਦੇ ਬਾਅਦ ਜਦੋਂ ਆਤਮਾ ਦੂਜੇ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਇਹ ਚੀਜ਼ਾਂ ਆਤਮਾ ਦੇ ਨਾਲ ਉਸ ਨਵੇਂ ਸਰੀਰ ਵਿੱਚ ਵੀ ਪ੍ਰਵੇਸ਼ ਕਰ ਜਾਂਦੀਆਂ ਨੇ। ਪਹਿਲੀ ਚੀਜ਼ ਹੈ ਕਾਮਨਾ, ਜੋ ਮਨੁੱਖ ਦੀ ਮੌਤ ਦੇ ਨਾਲ ਹੀ ਰਹਿੰਦੀ ਏ ਤੇ ਅਗਲੇ ਜਨਮ ਵਿੱਚ ਹੀ ਉਸ ਦੇ ਨਾਲ ਰਹਿੰਦੀ ਏ। ਦੂਜੀ ਹੈ ਕਰਮ। ਮਨੁੱਖ ਇਸ ਜਨਮ ਵਿੱਚ ਪੁੰਨ ਕਰਮ ਕਰਦਾ ਹੈ ਤਾਂ ਅਗਲੇ ਜਨਮ ਵਿੱਚ ਵੀ ਉਸ ਮਨੁੱਖ ਨੂੰ ਸ਼ਾਂਤੀ ਤੇ ਸੁੱਖ ਦੀ ਪ੍ਰਾਪਤੀ ਹੁੰਦੀ ਏ। ਪਰ ਜੇਕਰ ਪਾਪ ਕਰਦਾ ਏ ਜਾਂ ਕਰਜ਼ਾ ਕਿਸੇ ਦਾ ਨਹੀਂ ਚੁਕਾਉਂਦਾ ਜਾਂ ਕਿਸੇ ਨੂੰ ਤੰਗ ਕਰਦਾ ਏ ਤਾਂ ਫਿਰ ਉਹ ਅਗਲੇ ਜਨਮ ਦੇ ਵਿੱਚ ਵੀ ਦੁੱਖ ਹੀ ਭੋਗਦਾ ਏ। ਤੀਜੀ ਵਾਸਨਾ ਹੈ। ਵਾਸਨਾ ਇੱਕ ਅਜਿਹੀ ਚੀਜ਼ ਹੈ ਜਿਸ ਦਾ ਕੋਈ ਅੰਤ ਨਹੀਂ। ਮੌਤ ਦੀ ਚੌਖਟ ਤੇ ਪਏ ਹੋਏ ਲੋਕ ਵੀ ਵਾਸਨਾ ਤੋਂ ਮੁਕਤ ਨਹੀਂ ਹੋ ਪਾਉਂਦੇ। ਸੰਸਾਰਕ ਸੁੱਖ ਦੀ ਚਾਹਤ ਤੇ ਕਾਮ ਦੀ ਇੱਛਾ ਵਾਸਨਾ ਨੂੰ ਘਟਾਉਂਦੀ ਨਹੀਂ, ਸਗੋਂ ਵਧਾਉਂਦੀ ਏ। ਮਨ ਦੀ ਸ਼ਾਂਤੀ ਤੇ ਗਿਆਨ ਹੀ ਇੱਕੋ ਇੱਕ ਵਸਤੂ ਏ ਜੋ ਵਾਸਨਾ ਤੋਂ ਮੁਕਤ ਕਰਵਾ ਸਕਦੀ ਏ। ਚੌਥਾ, ਇੱਕ ਗਿਆਨਵਾਨ ਬੁੱਧੀਮਾਨ ਮਨੁੱਖ ਹਮੇਸ਼ਾ ਹੀ ਗਿਆਨਵਾਨ ਤੇ ਵਿਵੇਕਸ਼ੀਲ ਰਹਿੰਦੇ ਨੇ, ਜਿਸ ਕਾਰਨ ਉਹਨਾਂ ਨੂੰ ਜਲਦੀ ਮੁਕਤੀ ਦੀ ਪ੍ਰਾਪਤੀ ਹੁੰਦੀ ਏ। ਤੇ ਪੰਜਵੀਂ ਗੱਲ, ਕਰਜ਼ਾ ਇਹ ਇੱਕ ਅਜਿਹੀ ਐਸੀ ਚੀਜ਼ ਹੈ ਜੋ ਮਨੁੱਖ ਦੇ ਮਰਨ ਤੋਂ ਬਾਅਦ ਵੀ ਉਸ ਦਾ ਪਿੱਛਾ ਨਹੀਂ ਛੱਡਦੀ। ਜੇਕਰ ਕਿਸੇ ਤੋਂ ਕਰਜ਼ਾ ਲਿਆ ਹੈ ਤਾਂ ਉਸ ਨੂੰ ਮਰਨ ਤੋਂ ਪਹਿਲਾਂ ਜ਼ਰੂਰ ਚੁਕਾ ਦੇਣਾ ਚਾਹੀਦਾ ਹੈ। ਲਿਆ ਹੋਇਆ ਕਰਜ਼ਾ ਤੇ ਦਿੱਤਾ ਹੋਇਆ ਕਰਜ਼ਾ ਜਨਮਾਂ ਜਮਾਂਤਰਾਂ ਤੱਕ ਉਸ ਮਨੁੱਖ ਦੇ ਨਾਲ ਹੀ ਰਹਿੰਦਾ ਹੈ। ਜੇਕਰ ਕੋਈ ਮਨੁੱਖ ਕਰਜ਼ਾ ਲੈ ਕੇ ਮਾਰਦਾ ਹੈ ਤਾਂ ਉਸ ਦਾ ਕਰਜ਼ਾ ਪਰਲੋਕ ਵਿੱਚ ਵਾਪਸ ਮੰਗਿਆ ਜਾਂਦਾ ਹੈ ਤੇ ਨਾਲ ਹੀ ਉਸ ਨੂੰ ਆਪਣੇ ਕਰਜ਼ੇ ਦੀ ਸਜ਼ਾ ਵੀ ਮਿਲਦੀ ਹੈ। ਇੰਨਾ ਹੀ ਨਹੀਂ, ਅਗਲੇ ਜਨਮ ਵਿੱਚ ਉਸ ਮਨੁੱਖ ਦੇ ਸਰੀਰ ਦੇ ਕਿਸੇ ਵੀ ਹਿੱਸੇ ਨੂੰ ਅਪਾਹਜ ਬਣਾ ਕੇ ਮੁੜ ਜਨਮ ਦੇ ਕੇ ਇਸ ਧਰਤੀ ਤੇ ਭੇਜਿਆ ਜਾਂਦਾ ਹੈ। ਸੋ ਅਗਲੇ ਜਨਮ ਵਿੱਚ ਵੀ ਉਹ ਵਿਅਕਤੀ ਸੁੱਖ ਸਹੂਲਤਾਂ ਤੋਂ ਦੂਰ ਹੀ ਰਹਿੰਦਾ ਹੈ ਤੇ ਹਮੇਸ਼ਾ ਆਪਣੇ ਜੀਵਨ ਵਿੱਚ ਦੁਖੀ ਰਹਿੰਦਾ ਹੈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਜਾ ਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਰਹਾਂਗੇ ਅਜਿਹੀਆਂ ਹੀ ਕੁਝ ਹੋਰ ਨਵੀਆਂ ਵਧੀਆ ਮਨ ਨੂੰ ਸਕੂਨ ਦੇਣ ਵਾਲੀਆਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ, ਫਿਰ ਮਿਲਾਂਗੇ।